ਪਤਾ ਨਹੀਂ ਕਿਸੇ ਦੀ ਜਾਨ ਬਚਾਉਂਦੇ ਕਿਸੇ ਨੇ ਧੱਕਾ ਦੇ ਦਿੱਤਾ ਕਿਸੇ ਕੁੜੀ ਨੂੰ ਬਚਾਉਂਦਾ,
ਹੂੰ। ਹਾਂਜੀ।
ਉਹਨਾਂ ਨੇ ਧੱਕਾ ਦੇ ਕੇ ਨਦੀ 'ਚ ਸੁੱਟ ਦਿੱਤਾ। ਜੀ ਮੇਰੇ ਪਿੱਛੇ ਕੋਈ ਕਮਾਈ ਵਾਲਾ ਨਹੀਂ ਰਹਿ ਗਿਆ, ਉਹੀ ਮੇਰਾ ਘਰ ਪਰਿਵਾਰ ਪਾਲਦਾ ਸੀ ਮੇਰੇ ਬੱਚਿਆਂ ਨੂੰ, ਮੇਰੇ ਮਾਂ ਪਿਓ ਨੂੰ। ਹੁਣ ਮੇਰੀ ਕੋਈ ਕਮਾਈ ਨਹੀਂ ਰਹਿ ਗਈ, ਕੁਛ ਨਹੀਂ ਉਹਦੇ ਬਿਨਾਂ ਰਹਿ ਗਿਆ।
ਅਕਸਰ ਬਹੁਤ ਸਾਰੇ ਪੰਜਾਬੀ ਨੌਜਵਾਨ ਰੋਜ਼ੀ ਰੋਟੀ ਤੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁੱਖ ਕਰਦੇ ਨੇ, ਪਰ ਜਦੋਂ ਵਿਦੇਸ਼ਾਂ ਦੇ ਵਿੱਚ ਇਹਨਾਂ ਪੰਜਾਬੀਆਂ ਦੀ ਮੌਤ ਹੁੰਦੀ ਹੈ ਤਾਂ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਅਜਿਹਾ ਹੀ ਦੁਖਦਾਈ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਕਿਰਤੋਵਾਲ ਦਾ ਰਹਿਣ ਵਾਲਾ ਜਸਬੀਰ ਸਿੰਘ ਸਿੰਗਾਪੁਰ ਚੰਗੇ ਭਵਿੱਖ ਤੇ ਘਰ ਦੀ ਗਰੀਬੀ ਦੂਰ ਕਰਨ ਲਈ ਗਿਆ ਸੀ, ਪਰ ਉੱਥੇ ਉਸ ਦੀ ਮੌਤ ਹੋ ਗਈ। ਜਾਣਕਾਰੀ ਦੇ ਮੁਤਾਬਕ ਕਿਸੇ ਵਿਅਕਤੀ ਦੇ ਵੱਲੋਂ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਰੁੜ ਜਾਂਦਾ ਹੈ ਜਸਬੀਰ ਸਿੰਘ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਰੋ ਰਿਹਾ ਹੈ, ਇਹ ਪਤਨੀ ਰੋ ਰਹੀ ਹੈ ਕਿਉਂਕਿ ਇਸ ਦੇ ਕੋਲ ਦੋ ਬੱਚੇ ਨੇ ਜਿਨ੍ਹਾਂ ਨੂੰ ਇਸ ਨੇ ਪਾਲਣਾ ਹੈ, ਪਰ ਇਹਨਾਂ ਦਾ ਪਾਲਣ ਪੋਸ਼ਣ ਇਸ ਨੇ ਕਿਵੇਂ ਕਰਨਾ ਹੈ ਇਸ ਨੂੰ ਕੁਝ ਸਮਝ ਨਹੀਂ ਆ ਰਿਹਾ, ਕਿਉਂਕਿ ਇਹਨਾਂ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਚੁੱਕਾ ਹੈ। ਬਜ਼ੁਰਗ ਪਿਓ ਵੀ ਰੋ ਰਿਹਾ ਹੈ ਕਿਉਂਕਿ ਜਿਸ ਪੁੱਤ ਨੇ ਉਸ ਦਾ ਸਹਾਰਾ ਬਣਨਾ ਸੀ, ਅੱਜ ਉਹ ਜਹਾਨੋਂ ਤੁਰ ਗਿਆ। ਹਾਲਾਂਕਿ ਸਿੰਗਾਪੁਰ ਪੁਲਿਸ ਦੇ ਵੱਲੋਂ ਧੱਕਾ ਮਾਰਨ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ, ਪਰ ਇਹ ਪਰਿਵਾਰ ਰੋ ਰੋ ਕੇ ਸਰਕਾਰ ਤੋਂ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਤੇ ਜਸਵੀਰ ਸਿੰਘ ਹੀ ਉਹਨਾਂ ਦਾ ਸਹਾਰਾ ਸੀ। ਦੱਸਦੇ ਕਿ ਜਸਵੀਰ ਸਿੰਘ ਰੋਜ਼ੀ ਰੋਟੀ ਕਮਾਉਣ ਦੇ ਲਈ 4 ਸਾਲ ਪਹਿਲਾਂ ਸਿੰਗਾਪੁਰ ਗਿਆ ਸੀ। 33 ਸਾਲ ਉਸ ਦੀ ਉਮਰ ਸੀ ਅਤੇ ਹੁਣ ਉਸ ਦੇ ਪਿੱਛੇ ਦੋ ਬੱਚੇ ਤੇ ਪਤਨੀ ਹੈ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੀ ਪਿੰਡ ਤੁਹਾਡਾ?
ਸੁਖਜੀਤ ਕੌਰ।
ਕਿਹੜਾ ਪਿੰਡ ਆ?
ਕਿਰਤੋਵਾਲ।
ਕੀ ਗੱਲ ਹੋਈ ਆ ਪਤੀ ਤੁਹਾਡੇ ਨੂੰ?
ਪਤਾ ਨਹੀਂ ਕਿਸੇ ਦੀ ਜਾਨ ਬਚਾਉਂਦੇ ਕਿਸੇ ਨੇ ਧੱਕਾ ਦੇ ਦਿੱਤਾ ਕਿਸੇ ਕੁੜੀ ਨੂੰ ਬਚਾਉਂਦਾ,
ਹੂੰ। ਹਾਂਜੀ।
ਉਹਨਾਂ ਨੇ ਧੱਕਾ ਦੇ ਕੇ ਨਦੀ 'ਚ ਸੁੱਟ ਦਿੱਤਾ।
ਕਿਹੜੇ ਦੇਸ਼ ਗਏ ਇਹ?
ਸਿੰਗਾਪੁਰ।
ਕਿੰਨਾ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
2 ਸਾਲ।
ਹਾਂਜੀ।
2 ਸਾਲ ਹੋ।
ਕਿੰਨੇ ਬੱਚੇ ਕਿੰਨੇ ਆ?
ਦੋ।
ਤੇ ਕੀ ਮੰਗ ਕਰੋਗੇ ਹੁਣ?
ਜੀ ਮੇਰੇ ਪਿੱਛੇ ਕੋਈ ਕਮਾਈ ਵਾਲਾ ਨਹੀਂ ਰਹਿ ਗਿਆ, ਉਹੀ ਮੇਰਾ ਘਰ ਪਰਿਵਾਰ ਪਾਲਦਾ ਸੀ ਮੇਰੇ ਬੱਚਿਆਂ ਨੂੰ, ਮੇਰੇ ਮਾਂ ਪਿਓ ਨੂੰ।
ਹੂੰ।
ਹੁਣ ਮੇਰੀ ਕੋਈ ਕਮਾਈ ਨਹੀਂ ਰਹਿ ਗਈ, ਕੁਛ ਨਹੀਂ ਉਹਦੇ ਬਿਨਾਂ ਰਹਿ ਗਿਆ।
ਕਿੰਨੀ ਕੁ ਉਮਰ ਸੀ ਇਹਦੀ?
33 ਸਾਲ।
ਅੱਛਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ?
ਉੱਥੋਂ ਕੰਪਨੀ ਚੋਂ ਫੋਨ ਆਇਆ ਜਦੋਂ ਕੰਮ ਤੇ ਨਹੀਂ ਗਿਆ, ਘਰ ਨਹੀਂ ਗਿਆ।
ਇਹ ਨਹਿਰ 'ਚ ਸ਼ਾਇਦ ਜਾਂ ਧੱਕਾ ਦਿੱਤਾ ਕਿਸੇ ਨੇ?
ਹਾਂਜੀ, ਨਦੀ 'ਚ ਕਿਸੇ ਨੇ ਧੱਕਾ ਦਿੱਤਾ।
ਅੱਛਾ, ਤੁਹਾਨੂੰ ਸੋਮਵਾਰ ਫੋਨ ਆਇਆ ਫਿਰ?
ਹਾਂਜੀ, ਸੋਮਵਾਰ ਸਵੇਰੇ ਫੋਨ ਆਇਆ।
ਕੋਈ ਤੁਹਾਡਾ?
ਦਰਬਾਰਾ ਸਿੰਘ।
ਕਿਹੜਾ ਪਿੰਡ ਆ?
ਕਿਰਤੋ।
ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਹਰ, ਕੀ ਨਾਂ ਉਹਦਾ?
ਮੇਰਾ ਬੇਟਾ ਹੈ ਜਸਵੀਰ ਸਿੰਘ।
ਅੱਛਾ, ਤੁਹਾਡਾ ਬੇਟਾ ਆ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ ਇਹਨੂੰ ਬਾਹਰ ਗਏ ਨੂੰ?
ਇਹਨੂੰ 4-5 ਸਾਲ ਹੋ ਗਏ।
ਕਿਹੜੇ ਦੇਸ਼ ਗਿਆ ਸੀ?
ਸਿੰਗਾਪੁਰ।
ਤੇ ਕੀ ਗੱਲ ਬਣੀ ਉੱਥੇ?
ਉਹ ਉੱਥੇ ਰਾਤ ਇੱਕ ਬੈਠਾ ਇੱਕ ਨਹਿਰ ਦੇ ਕੰਢੇ 'ਤੇ।
ਹਾਂਜੀ।
ਤੇ ਕਿਸੇ ਨੇ ਧੱਕਾ ਹੀ ਮਾਰਤਾ।
ਤੇ ਕਿੰਨੇ ਬੱਚੇ ਇਹਦੇ ਇੱਥੇ?
ਦੋ ਬੱਚੇ।
ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ NRI ਤੋਂ?
ਘਰ ਤੋਂ ਇਹੋ ਮੰਗ ਆ ਵੀ ਹੁਣ ਘਰ ਗਰੀਬ ਆ।
ਹਾਂਜੀ।
ਤੇ ਜੋ ਵੀ ਹੋਵੇ ਸਰਕਾਰ ਮਦਦ ਕਰੇ।
ਇਹ ਕਿੰਨਾ ਕੁ ਚਿਰ ਹੋ ਚੱਲਿਆ ਗਏ ਨੂੰ?
ਗਏ ਨੂੰ ਹੋਏ 4 ਕੁ ਸਾਲ।
ਗੱਲਬਾਤ ਹੋਈ ਆ ਵੀ ਸੁਣਿਆ, ਫੋਨ ਆਇਆ ਸੋਮਵਾਰ ਵੀ ਤੁਹਾਡਾ ਲੜਕਾ ਜਿਹੜਾ ਭਤੀਜਾ ਮੇਰਾ ਵੀ ਗੁਜ਼ਰ ਗਿਆ, ਮਰ ਗਿਆ, ਨਹਿਰ 'ਚ ਡਿੱਗ ਪਿਆ ਵੀ ਕਿਸੇ ਨੇ ਧੱਕਾ ਮਾਰਿਆ।
ਹਾਂਜੀ। ਹੂੰ ਹੂੰ ਅੱਛਾ, ਜਿਹਨੇ ਧੱਕਾ ਮਾਰਿਆ ਉਹ ਬੰਦਾ ਫੜਿਆ ਗਿਆ ਉਹ?
ਤੇ ਬੰਦਾ ਫੜਿਆ ਗਿਆ।
ਹੂੰ।
ਫੜੇ ਗਏ ਬੰਦੇ। ਤੇ ਬਾਕੀ ਹੁਣ ਸਾਨੂੰ ਇਹੋ ਹੀ ਆ ਵੀ ਬੱਚੇ, ਪਰਿਵਾਰ ਜਿਹੜਾ ਗਰੀਬ ਆ, ਦੋ ਲੜਕੇ ਆ, ਤੇ ਗੌਰਮੈਂਟ ਨੂੰ ਕੋਈ ਸਹੂਲਤ ਦਿੱਤੀ ਜਾਵੇ। ਤੇ ਮਾਤੜ ਹੈਗੇ ਘਰੋਂ, ਗਰੀਬ ਆ, 4-5 ਸਾਲ ਹੋ ਗਏ ਗਏ ਨੂੰ। ਇਹੋ ਮੰਗ ਕਰਦੇ ਆ ਸਰਕਾਰ ਤੋਂ।